ਜੇ ਬੱਚਿਓ ਅੱਜ ਮੈਂ ਤੁਹਾਡੇ ਕੋਲ ਖੜਾ, ਮੈਂ ਸਵੇਰੇ 4:30 ਵਜੇ ਦਾ ਉੱਠਿਆ ਹੋਇਆ, ਕੱਲ੍ਹ ਦਾ ਲੰਚ ਕੀਤਾ ਹੋਇਆ, ਮੈਂ 24 ਘੰਟੇ 'ਚ ਇੱਕ ਵਾਰ ਰੋਟੀ ਖਾਣਾ ਸਿਰਫ। ਇਸ ਟਾਈਮ ਵੀ ਮੇਰੀ ਐਨਰਜੀ ਇੰਨੀ ਹਾਈ ਹੈ, ਜਦ ਕਿ ਆ ਸਾਡੇ 20-20 ਸਾਲ ਦੇ ਮੁੰਡਿਆਂ ਨੂੰ ਕਹੋ ਯਾਰ ਡਾਊਨ ਜਾ ਲੱਗ ਰਿਹਾ, ਕੀ ਕਰਾਂ, ਕੂਲ ਲਿਪ ਲਾ ਲੈ। ਆਹ ਹਾਲ ਹੈ। ਸਾਡਾ ਜਿਹੜਾ ਯੂਥ ਹੈ ਉਹ ਭਟਕਿਆ ਪਿਆ ਹੈ। ਕਿਉਂ ਭਟਕਿਆ ਪਿਆ? ਇਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਹੀ ਨਹੀਂ ਹੈ। ਬੱਚਿਓ, ਜ਼ਿੰਦਗੀ ਦੇ ਵਿੱਚ ਮਕਸਦ ਨਾਲ ਜੁੜੋ। ਮੈਂ ਖੁਦ ਬਚਪਨ ਤੋਂ ਕੀ ਕਰਦਾ ਸੀ, ਸਪੋਜ਼ ਕਰੋ ਮੈਨੇ ਸੋਚਿਆ ਕਿ ਮੈਨੇ 2020 ਦੇ ਵਿੱਚ ਲੱਖ ਰੁਪਇਆ ਕਮਾਉਣਾ ਹੈ, 2021 ਦੇ ਵਿੱਚ 2 ਲੱਖ ਕਮਾਉਣਾ ਹੈ, 2020 ਦੇ ਵਿੱਚ ਮੈਂ 1 ਲੱਖ ਨਹੀਂ ਕਮਾ ਪਾਇਆ, ਫਿਰ ਮੇਰਾ ਟਾਰਗੇਟ ਕੀ ਹੋ ਜਾਂਦਾ ਸੀ, 2021 ਦੇ ਵਿੱਚ ਮੈਂ ਹੁਣ 3 ਲੱਖ ਕਮਾਉਣਾ ਹੈ। ਮੈਂ 3 ਲੱਖ ਨਹੀਂ ਕਮਾ ਪਾਇਆ, 2022 ਦੇ ਵਿੱਚ ਮੈਂ ਹੁਣ 4 ਲੱਖ ਕਮਾਉਣਾ ਹੈ। ਮੈਂ ਟਾਰਗੇਟ ਨੂੰ ਹਾਰਡ ਕਰੀ ਜਾਂਦਾ ਸੀ, ਰਸਤਾ ਨਹੀਂ ਬਦਲਦਾ ਸੀ। ਤਾਂ ਇਸ ਕਰਕੇ ਜੇ ਜ਼ਿੰਦਗੀ ਦੇ ਵਿੱਚ ਤੁਸੀਂ ਆਪਣੇ ਸਰੀਰ ਨਾਲ ਪਿਆਰ ਕਰ ਲਿਆ ਨਾ, ਚਿੱਟਾ ਕਾਲਾ ਖਾਣਾ ਤੇ ਸ਼ਰਾਬ ਪੀਣੀ ਜਾਂ ਸਿਗਰਟਾਂ ਪੀਣੀਆਂ ਤਾਂ ਬਹੁਤ ਦੂਰ ਦੀ ਗੱਲ ਹੈ, ਬੰਦਾ ਮਿੱਠਾ ਤੇ ਤਲਿਆ ਖਾਣ ਤੋਂ ਡਰਨ ਲੱਗ ਜਾਂਦਾ ਹੈ। ਸਰੀਰਾਂ ਨਾਲ ਪਿਆਰ ਕਰੋ, ਨਸ਼ਾ ਆਪਣੇ ਆਪ ਦੂਰ ਹੋ ਜਾਏਗਾ।